ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਨਾਨਕ ਸਾਹਿਬ ਜੀ ਦੇ ਉਚਾਰਨ ਕੀਤੇ ਹੋਏ 12 ਮਾਹ ਜੀ ਦਾ ਸ਼ਬਦ ਹੈ ਜਿਹੜਾ 1107 ਅੰਗ ਤੇ ਇਹ ਗੁਰੂ ਨਾਨਕ ਸਾਹਿਬ ਜੀ ਨੇ ਬਖਸ਼ਿਸ਼ ਕੀਤੀ ਹੈ। ਗੁਰੂ ਨਾਨਕ ਸਾਹਿਬ ਜੀ ਇਹ ਹਾੜ ਦੇ ਮਹੀਨੇ ਅੰਦਰ ਕੀ ਬਖਸ਼ਿਸ਼ ਕਰਦੇ ਹਨ? ਕਹਿੰਦੇ ਹਨ ਕਿ ਆਸਾੜ ਭਲਾ ਸੂਰਜ ਗਗਨ ਤਪੈ। ਦੇਖੋ, ਹਾੜ ਦਾ ਮਹੀਨਾ ਭਲਾ ਬੜਾ ਤਪਸ਼ ਭਰਿਆ ਹੈ, ਸਾੜਵੀਂ ਗਰਮੀ ਪੈਂਦੀ ਹੈ, ਮਨ ਨੂੰ ਭੜਕੀ ਲੱਗੀ ਰਹਿੰਦੀ ਹੈ, ਕਿਤੇ ਵੀ ਕੋਈ ਚੈਨ ਤੇ ਟਿਕਾ ਨਹੀਂ ਹੈਗਾ, ਪਰ ਇਹਨੂੰ ਵੀ ਚੰਗਾ ਹੀ ਕਹਿੰਦੇ ਨੇ ਗੁਰੂ ਸਾਹਿਬ ਜੀ, ਆਸਾੜ ਭਲਾ ਸੂਰਜ ਗਗਨ ਤਪੈ, ਧਰਤੀ ਦੂਖ ਸਹੈ ਸੋਖੈ ਅਗਨ ਭਖੈ। ਦੇਖੋ, ਜਿਹੜਾ ਸੂਰਜ ਹੈ ਨਾ, ਉਹ ਅੱਗ ਵਰਗੀ ਗਰਮੀ ਉੱਤੋਂ ਸੁੱਟ ਰਿਹਾ ਹੈ। ਉਹਦੇ ਨਾਲ ਕੀ ਆ, ਪਾਣੀ ਡੂੰਘਾ ਹੋ ਜਾਂਦਾ ਹੈ, ਟੋਭਿਆਂ ਦੇ ਵਿੱਚੋਂ ਪਾਣੀ ਸੁੱਕ ਜਾਂਦਾ ਹੈ, ਜੀਵ ਜੰਤੂ ਦੁਖੀ ਹੁੰਦੇ ਨੇ ਤੇ ਇਸ ਤਰ੍ਹਾਂ ਦੀ ਅੱਗ ਵਰਦੀ ਹੈ ਹਾੜ ਦੇ ਮਹੀਨੇ 'ਚ। ਧਰਤੀ ਦੂਖ ਸਹੈ ਸੋਖੈ ਅਗਨ ਭਖੈ, ਅਗਨ ਰਸ, ਰਸ ਤੋਂ ਭਾਵ ਜਲ, ਅਗਨ ਰਸ ਸੋਖੈ ਮਰੀਐ ਧੋਖੈ, ਭੀ ਸੋ ਕਿਰਤ ਨਾ ਹਾਰੈ। ਕਹਿੰਦੇ ਜਿਹੜਾ ਸੂਰਜ ਦੀ ਜਿਹੜੀ ਗਰਮੀ ਆ ਨਾ, ਉਹ ਜਿਹੜੀ ਅੱਗ ਵਾਂਗੂ ਵਰ ਰਹੀ ਹੈ, ਉਹ ਧਰਤੀ ਦੇ ਪਾਣੀ ਨੂੰ ਸੁਕਾ ਦਿੰਦੀ ਹੈ। ਅਗਨ ਰਸ ਸੋਖੈ, ਸੋਖ ਲੈਂਦੀ ਹੈ। ਅਗਨ ਰਸ ਸੋਖੈ ਮਰੀਐ ਧੋਖੈ, ਤੇ ਗਰਮੀ ਦੇ ਨਾਲ ਜਿਹੜੇ ਜੀਵ ਜੰਤੂ ਨੇ ਕਰਾਹ ਕਰਾਹ ਕੇ ਦੁਖੀ ਹੁੰਦੇ ਨੇ, ਜੇ ਚਾਹੇ ਪਸ਼ੂ ਨੇ, ਪੰਛੀ ਨੇ, ਜੀਵ ਨੇ, ਇਹ ਸਾਰੇ ਬੜੇ ਦੁਖੀ ਹੁੰਦੇ ਨੇ। ਭੀ ਸੋ ਕਿਰਤ ਨਾ ਹਾਰੇ। ਪਰ ਜਿਹੜਾ ਸੂਰਜ ਆ ਨਾ, ਉਹ ਮੰਨ ਲਓ ਵੀ ਆਪਣਾ ਕਰਤੱਵ ਕਰੀ ਜਾਂਦਾ ਹੈ, ਉਹਦਾ ਜਿਹੜਾ ਫਰਜ਼ ਆ, ਉਹਦੀ ਜਿਹੜੀ ਡਿਊਟੀ ਆ, ਉਹ ਆਪਣੀ ਡਿਊਟੀ ਨਿਭਾ ਰਿਹਾ ਹੈ ਕਿ ਉਹਦਾ ਕੰਮ ਆ ਕਿ ਤਪਸ਼ ਸੁੱਟਣੀ, ਗਰਮੀ ਗਰਮੈਸ਼ ਆ ਜਿਹੜੀ ਉਹ ਪੈਦਾ ਕਰਨੀ ਧਰਤੀ ਤੇ। ਹੁਣ ਉਹ ਆਪਣੀ ਡਿਊਟੀ ਕਰ ਰਿਹਾ ਹੈ। ਰਤ ਫਿਰੈ, ਉਹ ਸੂਰਜ ਦਾ ਚੱਕਰ ਹੈ ਨਾ ਜਿਹੜਾ, ਉਹ ਲਗਾਤਾਰ ਚੱਲ ਰਿਹਾ ਹੈ। ਭਾਵੇਂ ਜੀਵ ਜੰਤੂ ਬੜੇ ਦੁਖੀ ਨੇ, ਬੜੀ ਅੱਗ ਵਰ ਰਹੀ ਹੈ, ਪਰ ਉਹ ਆਪਣਾ ਲਗਾਤਾਰ ਜਿਹੜਾ ਉਹਦੀ ਡਿਊਟੀ ਹੈ, ਕਰਤੱਵ ਹੈ, ਆਪਣਾ ਨਿਭਾ ਰਿਹਾ ਹੈ। ਰਤ ਫਿਰੈ ਛਾਇਆ ਧਨ ਤਾਕੈ। ਜਦੋਂ ਸੂਰਜ ਦਾ ਰਥ ਫਿਰਦਾ ਹੈ ਤੇ ਜਿਹੜੀ ਕਮਜ਼ੋਰ ਜਿੰਦ ਹੁੰਦੀ ਹੈ, ਉਹ ਲੱਭਦੀ ਫਿਰਦੀ ਆ ਕਿ ਕਿਤੇ ਕੋਈ ਛਾਂ ਮਿਲ ਜਾਵੇ, ਕਿਤੇ ਕੋਈ ਸੁੱਖ ਤੇ ਸਕੂਨ ਆ ਜਿਹੜਾ ਉਹ ਮੈਨੂੰ ਮਿਲ ਜਾਵੇ, ਕਿ ਮੇਰੀ ਜਿੰਦ ਜਿਹੜੀ ਆ ਉਹ ਟਿਕਾਣੇ ਆ ਜਾਵੇ। ਰਤ ਫਿਰੈ ਛਾਇਆ ਧਨ ਤਾਕੈ, ਟੀਡ ਲਵੇ ਮੰਝ ਬਾਰੇ। ਬੰਬੀਹਾ ਜਿਹੜਾ ਅੱਜ ਹੈਗਾ ਬੀਂਡਾ, ਇਹ ਵੀ ਚੀਂ ਚੀਂ ਪਿਆ ਕਰਦਾ, ਕਹਿੰਦੇ ਇਹ ਵੀ ਆਵਾਜ਼ਾਂ ਦਿੰਦਾ ਪਿਆ ਲਗਾਤਾਰ ਵੀ ਕਦੋਂ ਬਾਰਿਸ਼ ਹੋਵੇ। ਸੋ ਟੀਂਡ ਲਵੇ ਮੰਝ ਬਾਰੇ, ਅਵਗਣ ਬਾਂਧ ਚਲੀ ਦੁੱਖ ਆਗੈ, ਸੁਖ ਤਿਸ ਸਾਚ ਸੰਭਾਲੇ।
ਜਿਹੜੀ ਜੀਵ ਇਸਤਰੀ ਹੁੰਦੀ ਹੈ, ਉਹ ਅਵਗੁਣਾਂ ਦੀ ਪੰਡ ਬੰਨ੍ਹ ਕੇ ਇਹ ਸੰਸਾਰ ਤੋਂ ਚਲੇ ਜਾਂਦੀ ਹੈ, ਕਿਉਂਕਿ ਅਸਲ ਜੋ ਸੁੱਖ ਤੇ ਆਨੰਦ ਹੈ, ਉਹ ਸੱਚ ਸਰੂਪ ਪ੍ਰਮਾਤਮਾ ਦੇ ਨਾਲ ਜੁੜਨ ਕਰਕੇ ਹੀ ਮਿਲਦਾ ਹੈ। ਨਾਨਕ ਜਿਸ ਨੂੰ ਇਹ ਮਨ ਦੀਆ, ਮਰਨ ਜੀਵਨ ਪ੍ਰਭ ਨਾਲੇ। ਸੋ ਗੁਰੂ ਸਾਹਿਬ ਜੀ ਕਹਿੰਦੇ ਹਨ ਕਿ ਜਿਸ ਮਨੁੱਖ ਨੂੰ ਪ੍ਰਮਾਤਮਾ ਨੇ ਇਹ ਵਾਲਾ ਮਨ ਦਿੱਤਾ ਹੈ, ਕਿਹੜਾ ਮਨ? ਕਿ ਜਿਹੜੇ ਮਨ ਦੇ ਨਾਲ ਉਹ ਪ੍ਰਮਾਤਮਾ ਦੀ ਭਗਤੀ ਕਰਦਾ ਹੈ, ਪ੍ਰਮਾਤਮਾ ਨਾਲ ਜੁੜਿਆ ਰਹਿੰਦਾ ਹੈ, ਚੰਗੇ ਗੁਣਾਂ ਨੂੰ ਧਾਰਨ ਕਰਦਾ, ਚੰਗੀ ਸੰਗਤ ਕਰਦਾ ਹੈ, ਮਾੜੇ ਔਗਣਾਂ ਨੂੰ ਜਿਹੜਾ ਮਾੜੇ ਸੰਗਤ ਦਾ ਤਿਆਗ ਕਰਦਾ ਹੈ, ਔਗਣਾਂ ਨੂੰ ਜਿਹੜਾ ਛੱਡਦਾ ਹੈ, ਮਾੜੀਆਂ ਆਦਤਾਂ ਨੂੰ ਜਿਹੜਾ ਛੱਡਦਾ ਹੈ ਨਾ, ਜਿਹਨੂੰ ਇਹ ਮਨ ਦਿੱਤਾ ਹੈ ਕਿ ਜਿਹੜਾ ਪ੍ਰਮਾਤਮਾ ਦੇ ਨਾਲ ਜੁੜਿਆ ਰਹਿੰਦਾ ਹੈ, ਮਰਨ ਜੀਵਨ ਪ੍ਰਭ ਨਾਲੇ, ਮੰਨ ਲਓ ਕਿ ਉਹਨੂੰ ਤੇ ਪ੍ਰਮਾਤਮਾ ਦਾ ਸਦੀਵੀ ਸਾਥ ਮਿਲ ਜਾਂਦਾ। ਸੋ ਆਸਾੜ ਭਲਾ ਸੂਰਜ ਗਗਨ ਤਪੈ, ਧਰਤੀ ਦੁੱਖ ਸਹੇ ਸੋਖੈ ਅਗਨ ਭਖੈ। ਭਾਵ ਕਿ ਦੇਖੋ, ਜਿਵੇਂ ਆਕਾਸ਼ ਦੇ ਵਿੱਚ ਸੂਰਜ ਤਪਦਾ ਏ ਤੇ ਜੀ ਜੰਤ ਦੁਖੀ ਹੁੰਦੇ ਨੇ ਸੂਰਜ ਦੇ ਸੇਕ ਨਾਲ, ਅੱਗ ਦੀ ਸੇਕ ਨਾਲ। ਇਸੇ ਤਰ੍ਹਾਂ ਮਨੁੱਖ ਦੇ ਅੰਦਰ ਅਗਿਆਨਤਾ ਦਾ ਸੂਰਜ ਤਪਦਾ ਏ ਤੇ ਉਹ ਜਿਹੜੇ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਇਹ ਜਿਹੜੀਆਂ ਅੰਦਰ ਅੱਗਾਂ ਬਲਦੀਆਂ ਨੇ, ਇਹਨਾਂ ਦਾ ਜਦੋਂ ਸੇਕ ਜੀਵ ਰੂਪ ਇਸਤਰੀ ਨੂੰ ਪੈਂਦਾ ਹੈ ਤੇ ਉਹ ਫਿਰ ਮੰਨ ਲਓ ਵੀ ਦੁਖੀ ਹੁੰਦੀ ਹੈ, ਉਹਦੇ ਨਾਲ ਕਰਾਹ ਕਰਾਹ ਕਰਦੀ ਹੈ। ਮਤਲਬ ਕਿ ਮੁੜ ਮੁੜ ਕੇ ਉਹ ਜਿਹੜੀ ਜੀਵ ਇਸਤਰੀ ਦੁਖੀ ਹੁੰਦੀ, ਕਿਉਂਕਿ ਦੁੱਖਾਂ ਦਾ ਸੇਕ ਲੱਗਦਾ ਹੈ, ਕਾਮ ਕ੍ਰੋਧ ਵਗੈਰਾ ਜਿਹੜੇ ਹੈਗੇ ਨੇ, ਇਹਨਾਂ ਦਾ ਸੇਕ ਜਦੋਂ ਲੱਗਦਾ ਹੈ, ਅਗਿਆਨਤਾ ਦਾ ਅੰਦਰ ਸੂਰਜ ਤਪਦਾ ਹੈ। ਸੋ ਇਹਦੇ ਤੋਂ ਬਚਣ ਵਾਸਤੇ ਕਰਨਾ ਕੀ ਹੈ? ਜਿਵੇਂ ਕਿ ਜਿਹੜਾ ਬਾਹਰ ਸੂਰਜ ਤਪਦਾ ਹੈ, ਇਸ ਤੋਂ ਬਚਣ ਵਾਸਤੇ ਏਸੀ ਲਾਵਾਂਗੇ, ਕੂਲਰ ਲਾਵਾਂਗੇ, ਇਹ ਜਿੱਥੇ ਬਰਫ਼ ਪੈਂਦੀ ਆ ਉੱਥੇ ਘੁੰਮਣ ਚਲੇ ਜਾਵਾਂਗੇ, ਜਾਂ ਵਿਦੇਸ਼ਾਂ ਵਿੱਚ ਇੰਗਲੈਂਡ, ਕੈਨੇਡਾ, ਅਮਰੀਕਾ, ਉੱਥੇ ਕਈ ਬੰਦੇ ਚਲੇ ਜਾਂਦੇ ਨੇ ਜਿਨ੍ਹਾਂ ਕੋਲ ਜ਼ਿਆਦਾ ਪੈਸਾ ਹੈਗਾ ਏ। ਪਰ ਜਿਹੜਾ ਅੰਦਰਲਾ ਸੂਰਜ ਤਪ ਰਿਹਾ ਅਗਿਆਨਤਾ ਦਾ, ਵਿਸ਼ੇ ਵਿਕਾਰਾਂ ਦੀ ਅੱਗ, ਇੱਥੋਂ ਸ਼ਾਂਤੀ ਕਿਵੇਂ ਮਿਲਣੀ ਹੈ? ਕਿ ਚੰਦਨ ਚਾਂਦਨ ਸਰਦ ਰੁੱਤ ਮੂਲ ਨ ਮਿਟਹੀ ਘਾਮ, ਸੀਤਲ ਥੀਵੈ ਨਾਨਕਾ ਜਪੰਦੜੋ ਹਰ ਨਾਮ। ਕਲ ਤਾਤੀ ਠਾਢਾ ਹਰ ਨਾਉ, ਆਤਸ਼ ਦੁਨੀਆ ਖੁਣਕ ਨਾਮ ਖੁਦਾਇਆ, ਤਪਤ ਕੜਾਹਾ ਬੁਝ ਗਿਆ ਗੁਰ ਸੀਤਲ ਨਾਮ ਦਿਓ। ਸੋ ਇਸ ਕਰਕੇ ਜਿਹੜੀ ਸੀਤਲ ਦਾ ਮੁਜੱਸਮਾ ਜੋ ਵਾਹਿਗੁਰੂ ਦਾ ਨਾਮ ਹੈ, ਠੰਡ ਉਹਨੇ ਅੰਦਰ ਪਾਉਣੀ ਹੈ। ਸੋ ਇਸ ਕਰਕੇ ਜੇ ਨਾਨਕ ਜਿਸ ਨੂੰ ਇਹ ਮਨ ਦੀਆ ਵਾਲੀ ਗੱਲ ਗੁਰੂ ਸਾਹਿਬ ਨੇ ਕੀਤੀ ਕਿ ਮਰਨ ਜੀਵਨ ਪ੍ਰਭ ਨਾਲੇ ਵਾਲੀ ਗੱਲ ਹੋ ਜਾਂਦੀ ਕਿ ਸਦੀਵੀ ਉਹਨੂੰ ਜਨਮ ਤੋਂ ਲੈ ਕੇ ਮਰਨ ਤੱਕ ਵਾਹਿਗੁਰੂ ਦਾ ਉਹਨੂੰ ਸਾਥ ਹੈ ਜਿਹੜਾ ਪ੍ਰਾਪਤ ਹੋ ਜਾਵੇਗਾ। ਸੋ ਇਸ ਕਰਕੇ ਇਹ 12 ਮਾਹ ਜੀ ਦੇ ਅੰਦਰ ਗੁਰੂ ਨਾਨਕ ਸਾਹਿਬ ਜੀ ਨੇ ਬਹੁਤ ਸੋਹਣੀ ਸਿੱਖਿਆ ਦਿੱਤੀ ਹੈ। ਇਸ ਉਪਦੇਸ਼ ਨੂੰ ਆਪਣੇ ਹਿਰਦੇ ਵਿੱਚ ਵਸਾਵਾਂਗੇ ਤੇ ਜਿਹੜਾ ਸਾਰਾ ਜੀਵਨ ਹੈ ਉਹ ਸਫਲ ਹੋ ਜਾਵੇਗਾ। ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।